ਓ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਪੰਗਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਪੰਗਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐ ਜੁਨੀ ਸੈ ਪੰਗ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇਕੋ ਬੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂrt ਅਜੁਨੀ ਸੈ ਪੰਗੁਰ ਪ੍ਰਸਾਦ ਜਪ ਆਦ ਸਚੁ ਜੁਗਤ ਸਚੁ ਐਪੀ ਸਚੁ ਨਾਨਕ ਉਸਿ毕 ਸਚੁ ਇਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਇਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਹੈ ਜੁਨੀ ਸੈ ਪੰਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਹੈ ਜੁਨੀ ਸੈ ਪੰਗੁਰ ਪ੍ਰਸਾਦ ਜਪ ਆਦਿ ਸੱਚ ਉਬਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੁਨੀ ਸੈ ਪੰਗਰ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੁਨੀ ਸੈ ਪੰਗਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਨੀ ਸੈ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਨੀ ਸੈ ਪੰਗੋ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ੴ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੇ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੈ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੈ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਦੇ ਸੱਚ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐ ਜੁਮਨੀ ਸੇ ਪੰਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐ ਜੁਮਨੀ ਸੇ ਪੰਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਜੀ ਵੀ ਸੱਚ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੁਬਨੇ ਸਪੰਗੁਰ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਜੀ ਵੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੇ ਸਚੁ ਇਕੋ ਮੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੇ ਸਚੁ ਇਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗਉ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਇਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐ ਜੁਮਨੇ ਸਪੰਗ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਬੇ ਸਚੁ ਇਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਐ ਜੁਮਨੇ ਸਪੰਗ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਪੂਰਨ ਨਿਰਵਰ ਅਕਾਲ ਮੂਰਤ ਅਮ ਜੁਨੀ ਸੇ ਪੰਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਕੋਸੀ ਬੇਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਕੋਸੀ ਬੇਸੱਚ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੇ ਪੰਗਉ ਪ੍ਰਸਾਦ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੇ ਪੰਗਉ ਪ੍ਰਸਾਦ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਇਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗੁਰ ਪ੍ਰਸਾਦ ਜਪ ਆਦਿ ਸਚੁ ਜੁਗਾਦਿ ਸਚੇ ਹੈ ਭੀ ਸਚੁ ਨਾਨਕ ਉਸਿ ਬਿ ਸਚੁ ਇਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਪੰਗੋ ਪ੍ਰਸਾਦ ਜਪ ਆਦਿ ਸਚੁ ਜੁਗਾਦਿ ਸਚੇ ਹੈ ਭੀ ਸਚੁ ਨਾਨਕ ਉਸਿ ਬਿ ਸਚੁ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਮਜਾ ਜੁਨੀ ਸੈ ਪੰਗੁ ਪੈ ਸ਼ਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਉਸਿ ਬਿ ਸਚੁ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਮਨੇ ਸੈ ਪੰਗੁ ਪੈ ਸ਼ਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਉਸਿ ਬਿ ਸਚੁ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਵੈਰ ਕਾਲ ਮੂਰਤੈ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਦ ਸਚੁ ਜੁਗਤ ਸਚੁ ਐ ਪਿ ਸਚੇ ਨਾਨਕੁ ਕੋਸੀ ਬੇ ਸਚ ਇਕੋ ਵੰਕਾਰ ਸਤ ਨਾਮ ਕਰਤਾ ਪੁਰਖੁ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਨੀ ਸੈ ਪਉ ਕੋ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਆਮ ਜੁੰਨੀ ਸੈ ਪਉ ਕੋ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸਾ ਪੰਗੁ ਪਛਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਬੇ ਸਚੁ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸਾ ਪੰਗੁ ਪਛਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਬੇ ਸਚੁ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤੈ ਜੁੰਨੀ ਸੈ ਪੰਗੁ ਪ੍ਰਸਾਦ ਜਪ ਹਾਦ ਸੱਚ ਜੁਗਾਦ ਦੇ ਸੱਚ ਹੈ ਭੀ ਸਚਿ ਨਾਨਕ ਉਸਿ ਬੀ ਸਚ ਇਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤੈ ਜੁੰਨੀ ਸੈ ਪੰਗੁ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਪਿਸਾਚ ਨਾਨਕ ਉਸ ਸੇ ਬਸ ਸੱਚ ਇੱਕੋ ਅੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੀ ਸੈ ਪੰਗੁ ਪ੍ਰਸ਼ਾਦ ਜਪਵਾਦ ਸੱਚ ਜੁਗਾਦ ਸੱਚ ਹੈਪੀ ਸਚੇ ਨਾਨਕ ਉਸੇ ਬਿ ਸਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਬੋਧ ਨਿਰਵੈਰ ਅਕਾਲ ਮੂਰਤਿ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਦ ਸਚੁ ਗੁਗਾਦ ਸਚੇ ਹੈਪੀ ਸਚੇ ਨਾਨਕ ਉਸੇ ਬਿ ਸਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਬੋਧ ਨਿਰਵੈਰ ਅਕਾਲ ਮੂਰਤਿ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਦੇ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਨਿਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਨੇ ਸੇ ਪੰਗੋ ਪਸ਼ਾਦ ਜਪ ਆਦੇ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਨੇ ਸੇ ਪੰਗੋ ਪਸ਼ਾਦ ਜਪ ਆਦੇ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸਵਪੰਗੁ ਪਛਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੇ ਨਾਨਕ ਉਸਿ ਭੀ ਸਚ ਇਕੋ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸਵਪੰਗੁ ਪਛਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੇ ਨਾਨਕ ਉਸਿ ਭੀ ਸਚ ਇਕੋ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸਵਪੰਗੁ ਪਛਾਦ ਜਪ ਆਤ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਤ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੀ ਸੈ ਪੰਗੁ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਬੇ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੇ ਸੈ ਪੰਗਉ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਬੇ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੈ ਜੁਮਨੇ ਸੈ ਪੰਗਉ ਪ੍ਰਸ਼ਾਦ ਜਪ ਆਦ ਸੱਚ ਜੋਗਾਦ ਸੱਚ ਹੈਪੀ ਸੱਚ ਨਾਨਕ ਉਸੇ ਬੇ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੇ ਪੰਗੁਰ ਪ੍ਰਸਾਦ ਜਪ ਆਦਿ ਸੱਚ ਜੁਗਾ ਦੇ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਇੱਕੋ ਵੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਗ ਨਿਸੇ ਪੰਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰਪੁੰਨ ਨਵਾਯਾ ਕਾਲ ਮੂਰਤੈ ਜੁੰਨੀ ਸੈ ਪੰਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰਪੁੰਨ ਨਵਾਯਾ ਕਾਲ ਮੂਰਤੈ ਜੁੰਨੀ ਸੈ ਪੰਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਦੇ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰਬਨਰ ਵਾਰ ਆਕਾਲ ਮੂਰਤੈ ਜੁੰਨੇ ਸੇਪੰਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਸੱਚ ਹੈਪੀ ਸੱਚੇ ਨਾਨਕ ਉਸੇ ਵੀ ਸੱਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰਬਨਰ ਵਾਰ ਆਕਾਲ ਮੂਰਤੈ ਜੁੰਨੇ ਸੇਪੰਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਈ ਵੀ ਸੱਚ ਕੋ ਮੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਨਿਸੈ ਵੰਗੋ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਈ ਵੀ ਸੱਚ ਇੱਕੋ ਮੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਨਿਸੈ ਵੰਗੋ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਈ ਵੀ ਸੱਚ ਇੱਕੋ ਮੰਕਾਰ ਇੱਕੋ ਮੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਨਿਸੈ ਵੰਗੋ ਪਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਕੋ ਮੰਕਾਰ ਸਤਿਨਾਮ ਕਰਤਾ ਪੁਰਖ ਨਰਬੰਦਰ ਵੈਰ ਕਾਲ ਮੁਰਤੇ ਜੁਨਿਸੇ ਵੰਗੋ ਪਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਕੋ ਮੰਕਾਰ ਸਤਿਨਾਮ ਕਰਤਾ ਪੁਰਖ ਨਰਬੰਦਰ ਵੈਰ ਕਾਲ ਮੁਰਤੇ ਜੁਨਿਸੇ ਵੰਗੋ ਪਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਇੱਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰਬੰਦਰ ਵੈਰ ਕਾਲ ਮੁਰਤੇ ਜੁਨਿਸੇ ਵੰਗੋ ਗੁਪ ਪਸ਼ਾਦ ਜਪ ਆਦ ਸੱਚ ਜੁਗਾ ਦੇ ਸੱਚ ਹੈ ਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਮਨੀ ਸੈ ਪੰਗੁਪ ਪਸ਼ਾਦ ਜਪ ਆਦ ਸੱਚ ਜੁਗਾ ਦੇ ਸੱਚ ਹੈ ਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਰ ਬਨਵਾ ਅਕਾਲ ਮੂਰਤਿ ਜੁਮਨੀ ਸੈ ਪੰਗੁ ਪਸ਼ਾਦ ਜਪ ਆਦ ਸੱਚ ਜੁਗਾ ਦੇ ਸੱਚ ਹੈ ਪੀ ਸੱਚ ਨਾਨਕ ਕੋਸੀ ਵੀ ਸੱਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਮਦੇ ਸੇ ਪੰਗੋ ਪ੍ਰਸ਼ਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸਚੁ ਨਾਨਕ ਉਸਿ ਵੇ ਸਚੁ ਇਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਮਦੇ ਸੇ ਪੰਗੋ ਪ੍ਰਸ਼ਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸਚੁ ਨਾਨਕ ਉਸਿ ਵੇ ਸਚੁ ਇਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁੰਮਦੇ ਸੇ ਪੰਗੋ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਕੋ ਅਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਨ ਨਿਰਵੈਰ ਕਾਲ ਮੂਰਤਿ ਜੁੰਨੇ ਸੈਪੰਗੁ ਪ੍ਰਸ਼ਾਦ ਜਪ ਆਦ ਸਚੁ ਜੁਗਤ ਸਚੁ ਹੈਪੀ ਸਚੁ ਨਾਨਕ ਉਸਿ ਵਿਸਾਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਨ ਨਿਰਵੈਰ ਕਾਲ ਮੂਰਤਿ ਜੁੰਨੇ ਸੈਪੰਗੁ ਪ੍ਰਸ਼ਾਦ ਜਪ ਆਦ ਸਚੁ ਜੁਗਤ ਸਚੁ ਹੈਪੀ ਸਚੁ ਨਾਨਕ ਉਸਿ ਵਿਸਾਚ ਕੋ ਵੰਕਾਰ ਸਤਿਨਾਮ ਕਰਤਾ ਪੁਰਖ ਨਿਰਭਨ ਨਿਰਵੈਰ ਕਾਲ ਮੂਰਤਿ ਜੁੰਨੇ ਸੈਪੰਗੁ ਪ੍ਰਸ਼ਾਦ ਜਪ ਆਦ ਸਚੁ ਜੁਗਤ ਸਚੁ ਹੈਪੀ ਸਚੁ ਨਾਨਕ ਉਸਿ ਵਿਸਾਚ ਕੋ ਅਹੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰਿ ਅਕਾਲ ਮੂਰਤ ਜਮਨੇ ਸੇ ਪੰਗੁ ਪਸ਼ਾਦ ਜਪ ਆਤ ਸਚ ਜਗਾਦ ਸਚ ਹੈਪੀ ਸਚ ਨਾਨਕ ਉਸੀ ਵੀ ਸਚ ਏਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰਿ ਅਕਾਲ ਮੂਰਤ ਜਮਨੇ ਸੇ ਪੰਗੁ ਪਸ਼ਾਦ ਜਪ ਆਤ ਸਚ ਜਗਾਦ ਸਚ ਹੈਪੀ ਸਚ ਨਾਨਕ ਉਸੀ ਵੀ ਸਚ ਏਕੋ ਵੰਕਾਰ ਸਤਨਾਮ ਕਰਤਾ ਪਰਖ ਨਰਬੰਦਰ ਵੈਰ ਕਾਲ ਮੁਰਤਜ ਨਿਸੇਪਾਂ ਕੋ ਪੈਸਾ ਦੇ ਜਪ ਹਾਤੇ ਸੱਚ ਜੁਗਾ ਦੇ ਸੱਚ ਹੈ ਪੈਸਾ ਨਾਨਕ ਉਸੇ ਵੀ ਸੱਚ ਕੋ ਵੰਕਾਰ ਸਤਨਾਮ ਕਰਤਾ ਪਰਖ ਨਰਬੰਦਰ ਵੈਰ ਕਾਲ ਮੁਰਤਜ ਨਿਸੇਪਾਂ ਕੋ ਪੈਸਾ ਦੇ ਜਪ ਹਾਤੇ ਸੱਚ ਜੁਗਾ ਦੇ ਸੱਚ ਹੈ ਪੈਸਾ ਨਾਨਕ ਉਸੇ ਵੀ ਸੱਚ ਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਬੰਦਰ ਵੈਰ ਅਕਾਲ ਮੂਰਤ ਐ ਜੁਮਨੀ ਸੈ ਪੰਗੁਰ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਕੋ ਵੰਕਾਰ ਸਤਨਾਮ ਕਰਤਾ ਪੁਰਖ ਨਿਰਬੰਦਰ ਵੈਰ ਅਕਾਲ ਮੂਰਤ ਐ ਜੁਮਨੀ ਸੈ ਪੰਗੁਰ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ एको वंकार सतनाम कर्ता पुरख निर्भ नरवैरा काल मुर्त जउने सै पंगुर प्रसाद जप आद सच जुगाद सच हैप्पी सतनाम कोसी भी सच इको वंकार सतनाम कर्ता पुरख निर्भ नरवैरा काल मुर्त जउने सै पंगुर प्रसाद जप आद सच जुगाद सच हैप्पी सतनाम कोसी भी सच इको वंकार सतनाम कर्ता पुरख निर्भ नरवैरा काल मुर्त जउने सै पंगुर ਜਾਦ ਜਪ ਆਦ ਸੱਚ ਜੁਬਾਦ ਸੱਚ ਹੈ ਪੀ ਸੱਚ ਨਾਨਕ ਉਸ ਵੀ ਸੱਚ ਇੱਕ ਓੰਕਾਰ ਸਤਨੰ ਕਰਤਾ ਪੁਰਖ ਨਰ ਬਨਰ ਵੈਰ ਕਾਲ ਮੁਰਤੇ ਜਿਵੇਂ ਵੰਗੋ ਪ੍ਰਸ਼ਾਦ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕੋ ਵੰਕਾਰ ਸਤਨਾਮ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਜੁ ਮਨੀ ਸੈ ਪੰਗੁ ਪ੍ਰਸਾਦ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕੋ ਵੰਕਾਰ ਸਤਨਾਮ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਜੁ ਮਨੀ ਸੈ ਪੰਗੁ ਪ੍ਰਸਾਦ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਕੋ ਵੰਕਾਰ ਸਤਨਾਮ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਜੁ ਮਨੀ ਸੈ ਪੰਗੁ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਇੱਕੋ ਅਵੰਤਾਰ ਸਤਨਾਮ ਕਰਤਾ ਪੁਰਖ ਨਰਪ ਨਰਵੈਰ ਅਕਾਲ ਮੂਰਤਿ ਜੁਮਨੀ ਸੈ ਪੰਗਉ ਪ੍ਰਸ਼ਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਉਸੇ ਵੀ ਸੱਚ ਇੱਕੋ ਅਵੰਤਾਰ ਸਤਨਾਮ ਕਰਤਾ ਪੁਰਖ ਨਰਪ ਨਰਵੈਰ ਅਕਾਲ ਮੂਰਤਿ ਜੁਮਨੀ ਸੈ ਪੰਗਉ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਓੰਕਾਰ ਸਤਨਾਮ ਕਰਤਾ ਪੁਰਖਮ ਨਰਬੋ ਨਰਵੈਰ ਅਕਾਲ ਮੂਰਤ ਅਜੂਨੀ ਸੈ ਪੰਗੁ ਪ੍ਰਸ਼ਾਦ ਜਪ ਆਦਿ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਕੋਸੀ ਵੀ ਸੱਚ ਇੱਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਨ ਰਵੈਰ ਅਕਾਲ ਮੂਰਤੈ ਜੁਗ ਨਿਸੈ ਪੰਗਉ ਪ੍ਰਸ਼ਾਦ ਜਪ ਆਦਿ ਸਚੁ ਜੁਗਾਦ ਸਚੁ ਹੈ ਭੀ ਸਚੇ ਨਾਨਕ ਉਸਤਿ ਵੀ ਸਚੁ ਇਕੋ ਅੰਕਾਰ ਸਤ ਨਾਮ ਕਰਤਾ ਪੁਰਖ ਨਿਰਭਨ ਰਵੈਰ ਅਕਾਲ ਮੂਰਤੈ ਜੁਗ ਨਿਸੈ ਪੰਗਉ ਪ੍ਰਸ਼ਾਦ ਜਪ ਆਦਿ ਸਚੁ ਜੁਗਾਦ ਸਚੁ ਹੈ ਭੀ ਸਚੇ ਨਾਨਕ ਉਸਤਿ ਵੀ ਸਚੁ